ਪਹਿਲਾਂ ਲੋਕ ਮਹੰਤਾਂ ਨੂੰ ਬਾਬਾ ਕਹਿ ਕੇ ਸਤਿਕਾਰ ਕਰਦੇ ਸੀ, ਹੁਣ ਲੋਕ ਡਰਨ ਲੱਗ ਗਏ।
ਜਦੋਂ ਕਿਸੇ ਪੂਰੀ ਬਰਾਦਰੀ ਨੂੰ ਇਨਸਾਫ ਨਾ ਮਿਲਿਆ ਹਨਾ, ਉਹਦੇ ਨਾਲ ਹੋ ਰਹੇ ਜ਼ਿਆਦਤੀਆਂ, ਧੱਕੇ, ਤਾਂ ਉਸ ਟਾਈਮ ਬੰਦਾ ਆਪਣਾ ਆਪ ਖੋ ਲੈਂਦਾ।
ਹੂੰ jasleen mahant ਕੰਟਰੋਵਰਸੀ 'ਚ ਕਿਉਂ ਆਉਣਾ ਚਾਹੁੰਦੇ ਨੇ?
ਮੈਂ ਤਾਂ ਹਮੇਸ਼ਾ ਜਗਾਉਣਾ ਚਾਹੁੰਦੀ ਹਾਂ ਲੋਕਾਂ ਨੂੰ, ਮੈਂ ਤਾਂ ਦੱਸਣਾ ਚਾਹੁੰਦੀ ਹਾਂ ਨਾ ਵੀ ਵੀ ਇਹ ਮੰਤਰੀਆਂ ਨੇ ਸਾਨੂੰ ਕੁਛ ਨਹੀਂ ਦੇਣਾ, ਇਹਨਾਂ ਨੇ ਸਾਨੂੰ ਦਿੱਤਾ ਹੀ ਨਹੀਂ ਕੁਛ।
ਕੀ ਸੋਚ ਕੇ, ਕੀ ਦੇਖ ਕੇ ਵਧਾਈ ਮੰਗਦੇ?
ਵੀ ਨਹੀਂ ਨਹੀਂ ਜੀ ਅਸੀਂ ਤਾਂ ਇੰਨੇ ਹੀ ਲੈਣੇ ਨੇ ਨਾ। ਹੁਣ ਅਗਲੇ ਜ਼ਿੱਦ ਦੇ ਪੱਕੇ ਨੇ, ਚਾਹੇ ਉਹ ਬੇਸ਼ੱਕ ਤਕੜੇ ਨੇ, ਉਹ ਕਹਿੰਦੇ ਜੀ ਅਸੀਂ ਨਹੀਂ ਦੇਣਾ ਹੈਗਾ।
ਨਕਲੀ ਤੇ ਅਸਲੀ ਮਹੰਤ ਦੀ ਪਛਾਣ ਕੌਣ ਕਰੂਗਾ?
ਟਰਾਂਸ ਤਾਂ ਮੈਂ ਤਾਂ ਹੋਈ ਨਾ ਜੇ ਮੈਂ ਟਰਾਂਸ ਕਰਾ ਲਾਂ, ਚੇਂਜ ਕਰਾ ਲਾਂ ਆਪਣਾ।
ਬਿਲਕੁਲ ਬਿਲਕੁਲ।
ਜਦੋਂ ਮੈਂ ਹੈ ਹੀ ਅਦਰ ਜੈਂਡਰ ਦੀ ਹਾਂ ਤਾਂ ਉਹਦੇ 'ਚ ਮੇਰਾ ਤਾਂ ਹੈ ਨਹੀਂ, ਮੇਰਾ ਤਾਂ ਖੁਦ ਦੇ ਆਧਾਰ ਕਾਰਡ ਤੇ ਅਦਰ ਜੈਂਡਰ ਟਰਾਂਸਜੈਂਡਰ ਲਿਖਿਆ ਪਿਆ।
ਹੂੰ
ਜਿਹੜੇ ਇੱਕ ਸਾਡੇ ਗੈਟਅਪ 'ਚ ਕਹਿ ਲਓ ਨਾ ਵੀ ਕਹਿ ਲਓ ਵੀ ਸਾਡਾ ਰੂਪ ਲੈ ਕੇ ਕੁਝ ਗਲਤ ਲੋਕਾਂ ਨੇ ਮਤਲਬ ਕਿ ਨਾ ਕਹਿ ਲਓ ਵੀ ਹੈ ਨਾ ਇੱਕ ਪੈਸੇ ਪਿੱਛੇ ਕਰਨਾ ਸ਼ੁਰੂ ਕਰ ਦਿੱਤਾ, ਉਹ ਸਾਡੇ ਲਈ ਕਿਤੇ ਨਾ ਕਿਤੇ ਗਲਤ ਸਾਬਿਤ ਹੋ ਰਿਹਾ।
ਧੱਬਾ ਲੱਗ ਗਿਆ ਤੁਹਾਡੇ ਤੇ ਇਸ ਗੱਲ?
ਬਿਲਕੁਲ, ਮੈਂ ਤਾਂ ਮੰਨਦੀ ਹਾਂ ਜੀ ਇਸ ਗੱਲ ਦਾ ਵੀ ਇਹ ਸਾਡੇ ਤੇ ਇੱਕ ਬਹੁਤ ਵੱਡਾ ਧੱਬਾ ਹੈ। ਜਿਹੜੇ ਲੋਕ ਨੇ ਉਹਨਾਂ ਦਾ ਰੱਬ ਪਰਮਾਤਮਾ ਹੈ, ਪਰ ਸਾਡਾ ਰੱਬ ਉਹ ਲੋਕ ਨੇ। ਤੁਹਾਡੀ ਜਿਹੜੀ ਰੋਜ਼ੀ ਰੋਟੀ ਤੇ ਕੋਈ ਤੁਹਾਨੂੰ ਆ ਕੇ ਤੁਹਾਨੂੰ ਪਰੇਸ਼ਾਨ ਕਰੇ, ਤੁਹਾਨੂੰ ਕੋਈ ਮਿਸਗਾਈਡ ਕਰ ਜਾਵੇ ਨਾ, ਹੁਣ ਉਹੀ ਘਰ ਚੋਂ ਆਪਾਂ ਨੇ ਦੋ ਚਾਰ ਹਜ਼ਾਰ ਪੰਜ ਹਜ਼ਾਰ ਰੁਪਈਆ ਲੈਣਾ ਹੈ ਨਾ, ਉਹ ਕੋਈ ਗਲਤ ਬੰਦਾ ਆ ਕੇ ਲੈ ਗਿਆ ਨਾ, ਆਪਣਾ ਹੱਕ ਖਾ ਗਿਆ, ਆਪਾਂ ਨੂੰ ਕਿੰਨਾ ਗੁੱਸਾ ਲੱਗੂ, ਦੁੱਖ ਲੱਗੂਗਾ ਨਾ ਆਪਾਂ ਨੂੰ।
ਜਸਲੀਨ ਨੂੰ ਹੋਰ ਮਹੰਤਾਂ ਤੋਂ, ਹੋਰ ਜਿਹੜੇ ਇਸ ਕਮਿਊਨਿਟੀ ਦੇ ਲੋਕ ਨੇ, ਬਹੁਤ ਖਿਲਾਫ ਬੋਲਦੇ ਨੇ, ਕਿਹੜੀ ਗੱਲ ਤੋਂ?
ਨਹੀਂ ਨਹੀਂ, ਜਸਲੀਨ ਦੇ ਖਿਲਾਫ ਨਹੀਂ ਬੋਲਦੇ।
ਜਸਲੀਨ ਖਿਲਾਫ ਬੋਲਦੀ ਹੈ?
ਨਹੀਂ, ਮੈਂ ਉਹਨਾਂ ਦੇ ਖਿਲਾਫ ਵੀ ਨਹੀਂ ਬੋਲਦੀ ਜੀ। ਗਲਤ ਕਰਨ ਨੂੰ ਕਿਹੜਾ ਕਿਸੇ ਨੇ ਮਰਡਰ ਕਰ ਦੇਣਾ ਕਿਸੇ ਦਾ?
ਧੱਕਾ ਕਰਦੇ ਨੇ ਮਹੰਤ?
ਨਹੀਂ, ਦੇਖੋ ਮਹੰਤ ਕਦੇ ਕਿਸੇ ਨਾਲ ਧੱਕਾ ਨਹੀਂ ਕਰਦੇ। ਕੁਝ ਭੜਕਾਊ ਲੋਕ ਇਹੋ ਜਿਹੇ ਹੁੰਦੇ ਨੇ ਨਾ ਜਿਹੜੇ ਕਹਿੰਦੇ ਨੇ ਬਸ ਜਿਹਨਾਂ ਨੂੰ ਉਂਗਲੀ ਕਰਨ ਦੀ ਆਦਤ ਹੁੰਦੀ ਹੈ ਵੀ ਤਾਕਾ ਝਾਕੀ ਕਰਨੇ ਕੀ ਆਦਤ ਹੈ।
ਸਤਿ ਸ਼੍ਰੀ ਅਕਾਲ, ਦਾ T V N R I ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ ਤੇ ਮੈਂ ਜਸਪ੍ਰੀਤ। ਪੰਜਾਬ ਅੰਦਰ kinner ਭਾਈਚਾਰੇ ਦਾ, ਮਹੰਤਾਂ ਦਾ ਉਹ ਰਸੂਖ ਜਿਨ੍ਹਾਂ ਨੂੰ ਹਰ ਕੋਈ ਸਤਿਕਾਰ ਕਰਦਾ, ਹਰ ਕੋਈ ਇੱਜ਼ਤ ਮਾਣ ਸਤਿਕਾਰ ਦੇ ਨਾਲ ਉਹਨਾਂ ਨੂੰ ਘਰੇ ਆਇਆਂ ਨੂੰ ਜੀ ਆਇਆਂ ਆਖਦਾ। ਪਰ ਕੁਝ ਕੁ ਸਮੇਂ ਤੋਂ ਇਸ ਰਸੂਖ ਦੇ ਉੱਤੇ ਕਿੰਤੂ ਹੋਣ ਲੱਗ ਗਏ ਨੇ ਤੇ ਕਿਹਾ ਜਾਂਦਾ ਵੀ ਕਿਸੇ ਰੋਡ ਤੇ ਆ ਕੇ ਤੰਗ ਕਰਦੇ ਨੇ, ਕਿਤੇ ਕਿਸੇ ਰੋਡ ਤੇ ਆ ਕੇ ਕੱਪੜੇ ਲਾਹ ਕੇ ਪ੍ਰਦਰਸ਼ਨ ਕਰਨ ਲੱਗ ਜਾਂਦੇ ਨੇ। ਸਾਰੀ ਗੱਲਬਾਤ ਚੱਲਦੀ ਕਿੱਥੋਂ ਆ? ਸਾਰੀ ਗੱਲਬਾਤ ਦੇ ਲਈ ਸਾਡੇ ਨਾਲ jasleen mahant ਜੀ ਨੇ ਪਟਿਆਲੇ ਤੋਂ, ਅਸੀਂ ਉਹਨਾਂ ਨੂੰ ਜੀ ਆਇਆਂ ਆਖਦੇ ਹਾਂ, ਸਾਡੇ ਸਟੂਡੀਓ 'ਚ ਆਏ ਨੇ। ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਧੰਨਵਾਦ ਜੀ ਤੁਹਾਡਾ ਬਹੁਤ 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 ਵਧੀਆ।
ਠੀਕ ਠਾਕ ਹੋ? ਕੀ ਮਸਲਾ ਤੁਸੀਂ ਕੀ ਦੇਖਦੇ ਹੋ ਵੀ ਮਹੰਤ ਭਾਈਚਾਰਾ ਜਿਹੜਾ ਜਿਹੜਾ ਇੱਕ ਉਸ ਦਾ ਰਸੂਖ ਕੀ ਰਹਿ ਗਿਆ?
ਤੁਸੀਂ ਮਸਲਾ ਸ਼ਬਦ ਕਿਹਾ ਨਾ, ਮੈਨੂੰ ਇੱਕ ਗੱਲ ਯਾਦ ਆ ਗਈ, ਕਹਿੰਦੇ ਇਹ ਸਾਰਾ ਮਸਲਾ ਰੋਟੀ ਦਾ, ਇਹ ਸਾਰੇ ਰੋਟੀ ਦੇ ਮਸਲੇ ਨੇ ਜੀ, ਹਨਾ।
ਹੂੰ ਹੂੰ
ਤੇ ਜਿਹੜਾ ਤੁਸੀਂ ਕਹਿੰਦੇ ਹੋ ਨਾ ਕਿ ਕਈ ਵਾਰ ਪ੍ਰਦਰਸ਼ਨ ਕਰਨਾ ਪੈਂਦਾ ਏ, ਕੱਪੜੇ ਉਤਾਰ ਦਿੰਦੇ ਨੇ ਹਨਾ, ਐਵੇਂ ਦੀਆਂ ਕਈ ਘਟਨਾਵਾਂ ਹੋਈਆਂ ਨੇ ਜਾਂ ਹਨਾ ਕੁਛ ਟਾਈਮ ਪਹਿਲਾਂ ਮਤਲਬ ਕਿ ਕਹਿ ਲਓ ਕਿ ਪਟਿਆਲੇ ਵਿੱਚ ਵੀ ਹੋਈ ਐਵੇਂ ਦੀ ਘਟਨਾ ਨਾ, ਤਾਂ ਕਹਿ ਲਓ ਵੀ ਕਿਤੇ ਨਾ ਕਿਤੇ ਜਦੋਂ ਕਿਸੇ ਬੰਦੇ ਨੂੰ ਕੋਈ ਇਨਸਾਫ ਨਾ ਮਿਲੇ ਨਾ, ਬਰਾਦਰੀ ਬਰਾਦਰੀ ਇੱਕ ਅਲੱਗ ਚੀਜ਼ ਹੈ, ਬਰਾਦਰੀ ਬੈਠ ਕੇ ਇੱਕ ਫੈਸਲਾ ਕਰਦੀ ਹੈ।
ਹੂੰ
ਜਦੋਂ ਕਿਸੇ ਪੂਰੀ ਬਰਾਦਰੀ ਨੂੰ ਇਨਸਾਫ ਨਾ ਮਿਲਿਆ ਹਨਾ, ਉਹਦੇ ਨਾਲ ਹੋ ਰਹੇ ਜ਼ਿਆਦਤੀਆਂ, ਧੱਕੇ, ਤਾਂ ਉਸ ਟਾਈਮ ਬੰਦਾ ਆਪਣਾ ਆਪ ਖੋ ਲੈਂਦਾ ਹੈ।
ਹੂੰ ਹੂੰ
ਮੈਂ ਸਮਝਦੀ ਹਾਂ ਵੀ ਉਸ ਟਾਈਮ ਆਪਣਾ ਆਪ ਬੰਦਾ ਖੋ ਲੈਂਦਾ ਹੈ ਨਾ, ਤਾਂ ਉਸ ਟਾਈਮ ਸ਼ਾਇਦ ਐਵੇਂ ਦੀ ਕੋਈ ਘਟਨਾ ਵਾਪਰੀ ਹੋਵੇ ਨਾ।
ਪਹਿਲਾਂ ਲੋਕ ਮਹੰਤਾਂ ਨੂੰ ਬਾਬਾ ਕਹਿ ਕੇ ਸਤਿਕਾਰ ਕਰਦੇ ਸੀ, ਹੁਣ ਲੋਕ ਡਰਨ ਲੱਗ ਗਏ।
ਨਹੀਂ, ਪਤਾ ਕੀ ਆ, ਡਰਨਾ ਵੀ ਅੱਜ ਕੱਲ੍ਹ ਪਤਾ ਕੀ ਆ, ਉਹਨਾਂ ਦਾ ਕਿਤੇ ਨਾ ਕਿਤੇ ਜਾਇਜ਼ ਆ।
ਹੂੰ
ਜਾਇਜ਼ ਐਵੇਂ ਆ ਵੀ ਦੇਖੋ, ਜਿਹੜੇ ਮਹੰਤ ਨੇ ਉਹ ਉਹਨਾਂ ਦਾ ਰੁਤਬਾ ਇੱਕ ਵੱਖਰਾ ਹੀ ਆ ਹਨਾ। ਮੈਂ ਤਾਂ ਉਹਨਾਂ ਦੀ ਕਹਿ ਲਓ ਬਹੁਤ ਥੱਲੇ ਵਾਲੀ ਪੀੜ੍ਹੀ ਤੋਂ ਵੀ, ਮਤਲਬ ਕਿ ਕਹਿ ਲਓ ਵੀ ਜਿਹੜੀ ਥੱਲੇ ਵਾਲੀ ਸਭ ਤੋਂ ਲਾਸਟ ਪੌੜੀ ਹੈ ਨਾ, ਉਹਦੇ ਤੋਂ ਵੀ ਮੇਰੀ ਥੱਲੇ ਜਗ੍ਹਾ ਹੈ।
ਹੂੰ
ਜਿਹੜੇ ਮੇਰੇ ਮਹੰਤ ਨੇ, ਮੇਰੇ ਗੁਰੂ ਜੀ ਨੇ, ਮੇਰੇ ਦਾਦ ਗੁਰੂ ਜੀ ਨੇ, ਉਹਨਾਂ ਦੇ ਰੁਤਬੇ ਬਹੁਤ ਉੱਚੇ ਨੇ। ਉਹਨਾਂ ਨੇ ਹੁਣ ਤੱਕ ਆਪਣੀ ਆਨ ਬਾਨ ਸ਼ਾਨ, ਇੰਨਾ ਕੁ ਉੱਚਾ, ਇੰਨਾ ਕੁ ਨਾਮ, ਇੰਨਾ ਕੁ ਖੁਦਾ ਉਸ ਪ੍ਰਭੂ ਉਸ ਪਰਮਾਤਮਾ ਨੂੰ ਪਾਇਆ ਹਨਾ, ਕਿ ਉਹਨਾਂ ਦੇ ਇਲਾ ਉਹਨਾਂ ਦੇ ਉੱਤੇ ਚਿਹਰੇ ਤੇ ਨੂਰ, ਉਹਨਾਂ ਦੀਆਂ ਗੱਲਾਂ, ਉਹਨਾਂ ਦੀਆਂ ਬਾਤਾਂ ਕਿਆ ਹੀ ਕਹਿਣੇ ਨੇ ਜੀ ਉਹਨਾਂ ਦੇ ਹਨਾ।
ਹੂੰ
ਤੇ ਤੁਸੀਂ ਕਹਿ ਰਹੇ ਹੋ ਕਿ ਡਰਨ ਲੱਗ ਗਏ ਅੱਜ ਦੇ ਲੋਕ, ਜਿਹੜੇ ਇੱਕ ਸਾਡੇ ਗੈਟਅਪ 'ਚ ਕਹਿ ਲਓ ਨਾ ਵੀ ਕਹਿ ਲਓ ਵੀ ਸਾਡਾ ਰੂਪ ਲੈ ਕੇ ਕੁਝ ਗਲਤ ਲੋਕਾਂ ਨੇ ਮਤਲਬ ਕਿ ਨਾ ਕਹਿ ਲਓ ਵੀ ਨਾ ਇੱਕ ਪੈਸੇ ਪਿੱਛੇ ਕਰਨਾ ਸ਼ੁਰੂ ਕਰ ਦਿੱਤਾ, ਉਹ ਸਾਡੇ ਲਈ ਕਿਤੇ ਨਾ ਕਿਤੇ ਗਲਤ ਸਾਬਿਤ ਹੋ ਰਿਹਾ।
ਧੱਬਾ ਲੱਗ ਗਿਆ ਤੁਹਾਡੇ ਤੇ ਇਸ ਗੱਲ?
ਬਿਲਕੁਲ, ਮੈਂ ਤਾਂ ਮੰਨਦੀ ਹਾਂ ਜੀ ਇਸ ਗੱਲ ਦਾ ਵੀ ਇਹ ਸਾਡੇ ਤੇ ਇੱਕ ਬਹੁਤ ਵੱਡਾ ਧੱਬਾ ਹੈ। ਕਿਤੇ ਨਾ ਕਿਤੇ ਸਾਡਾ ਭਾਈਚਾਰਾ ਵੀ ਇਸ ਗੱਲ ਤੋਂ ਬਹੁਤ ਪਰੇਸ਼ਾਨ ਹੈ ਹਨਾ।
ਹੂੰ
ਪਰ ਕਰਿਆ ਵੀ ਕੀ ਜਾਵੇ ਦੇਖੋ ਨਾ, ਕਿਉਂਕਿ ਕਿਤੇ ਨਾ ਕਿਤੇ ਕੋਰਟ ਜਿਹੜੇ ਨੇ, ਸੁਪਰੀਮ ਕੋਰਟ ਹੈ, ਉਹਨੇ ਕਿਤੇ ਨਾ ਕਿਤੇ ਇਹ ਗੱਲ ਦੀਆਂ ਪਰਮਿਸ਼ਨਸ ਦਿੱਤੀਆਂ ਹੋਈਆਂ ਨੇ ਵੀ ਇੱਕ ਨਾਰਮਲ ਮੁੰਡਾ ਜਦੋਂ ਕੁੜੀਆਂ ਵਾਲੇ ਗੈਟਅਪ 'ਚ ਰਹਿਣ ਨੂੰ ਦਿਲ ਕਰਦਾ ਤਾਂ ਰਹਿ ਸਕਦਾ ਹੈ, ਇੱਕ ਨਾਰਮਲ ਕੁੜੀ ਮੁੰਡਿਆਂ ਵਾਲੇ ਗੈਟਅਪ 'ਚ ਰਹਿਣ ਨੂੰ ਰਹਿ ਸਕਦੀ ਹੈ ਨਾ, ਇਹਦੇ ਲਈ ਆਪਾਂ ਕੁਝ ਨਹੀਂ ਕਰ ਸਕਦੇ।
ਹੂੰ ਬਿਲਕੁਲ।
ਫਿਰ ਉੱਥੇ ਕਿਤੇ ਨਾ ਕਿਤੇ ਸਾਡੀ ਕੈਟਾਗਰੀ ਵੀ ਹੱਥ ਪਿੱਛੇ ਕਰ ਲੈਂਦੀ ਹੈ ਵੀ ਆਪਾਂ ਇਹਨਾਂ ਨਾਲ ਕਿਵੇਂ ਪੰਗਾ ਲੈ ਲਈਏ।
ਹੂੰ
ਪਰ ਕਿਤੇ ਨਾ ਕਿਤੇ ਉਹ ਲੋਕ ਜਾ ਕੇ ਪਰਦੇ ਦੇ ਪਿੱਛੇ ਜਾ ਕੇ ਕੁਝ ਐਸਾ ਗਲਤ ਕਰ ਦਿੰਦੇ ਨੇ ਕਿ ਸਾਡੀ ਸਾਰੀ ਕਮਿਊਨਿਟੀ ਸ਼ਰਮਸਾਰ ਹੋ ਜਾਂਦੀ ਆ।
ਹੂੰ ਬਹੁਤ ਸਾਰੇ ਕੇਸ ਆਉਂਦੇ ਨੇ ਜਿਹਦੇ 'ਚ ਕੁੱਟਮਾਰ ਕਰਦੇ ਨੇ, ਇੱਕ ਦੂਜੇ ਨੂੰ ਕਹਿੰਦੇ ਨੇ ਵੀ ਇਹ ਸਾਡੇ ਇਲਾਕੇ 'ਚ ਆ ਕੇ ਵਧਾਈ ਮੰਗਣ ਲੱਗ ਗਿਆ, ਪਰ ਇਹ ਹੈ ਮੁੰਡਾ।
ਬਿਲਕੁਲ ਬਿਲਕੁਲ ਸਹੀ ਕਹਿ ਰਹੇ ਹੋ ਤੁਸੀਂ, ਐਵੇਂ ਦੀ ਹੀ ਹੈ ਨਾ, ਕਿਉਂਕਿ ਫਿਰ ਦੇਖੋ ਪਤਾ ਕੀ ਆ, ਦੇਖੋ ਸਾਡਾ ਸਾਡੀ ਕੋਈ ਪਰਸਨਲ ਖੇਤੀਬਾੜੀ ਨਹੀਂ ਹੈਗੀ ਜੀ, ਇਹ ਗੱਲ ਤੁਸੀਂ ਮੰਨਦੇ ਹੋ, ਨਾ ਹੀ ਸਾਡਾ ਕੋਈ ਬਿਜ਼ਨਸ ਆ, ਨਾ ਮੇਰੇ ਗੁਰੂਆਂ ਦਾ, ਨਾ ਮੇਰਾ, ਨਾ ਮੇਰੀ ਅੱਗੇ ਆਉਣ ਵਾਲੀ ਜਨਰੇਸ਼ਨ ਬਣਾਊਗੀ।
ਹੂੰ
ਸਾਡਾ ਕੋਈ ਪਰਸਨਲ ਬਿਜ਼ਨਸ ਨਹੀਂ ਹੈਗਾ, ਨਾ ਮੇਰਾ ਕੋਈ ਮੈਂ ਕਹਿ ਲੂੰ ਵੀ ਕਹਿਦਾ ਮੇਰਾ ਪੈਟਰੋਲ ਪੰਪ ਆ, ਨਾ ਮੇਰੇ ਕੋਲ ਜ਼ਮੀਨ ਆ, ਨਾ ਮੇਰੇ ਕੋਲ ਕੋਈ ਕੋਠੀ ਆ, ਕਾਰ, ਬੰਗਲੇ, ਕਾਰਾਂ, ਜੋ ਕੁਝ ਮੇਰੇ ਕੋਲ ਹੈ ਨਾ ਉਹ ਸਿਰਫ ਇੱਕ ਲੋਕਾਂ ਦੀ ਦਿੱਤੀਆਂ ਹੋਈਆਂ ਦਾਤਾਂ ਨੇ, ਉਸ ਪਰਮਾਤਮਾ ਦੀਆਂ ਸੌਗਾਤਾਂ ਨੇ ਵੀ ਜਿੰਨਾ ਕੁਛ ਮੈਂ ਇਸਤੇਮਾਲ ਕਰਦੀ ਹਾਂ, ਚਾਹੇ ਉਹ ਮੇਰਾ ਘਰ ਆ, ਮੇਰੀ ਗੱਡੀ ਆ, ਮੇਰਾ ਫੋਨ ਆ, ਜਾਂ ਜਿੰਨਾ ਵੀ ਅਸੀਂ ਗਹਿਣਾ ਗੱਟਾ ਪਾਉਂਦੇ ਹਾਂ, ਉਹ ਸਭ ਇੱਕ ਲੋਕਾਂ ਵੱਲੋਂ ਦਿੱਤੀਆਂ ਹੋਈਆਂ ਸਾਨੂੰ ਦਾਤਾਂ ਨੇ ਨਾ।
ਹੂੰ ਹੂੰ
ਕਿ ਪਰਮਾਤਮਾ ਕਹਿੰਦੇ ਜਿਹੜੇ ਲੋਕ ਨੇ ਉਹਨਾਂ ਦਾ ਰੱਬ ਪਰਮਾਤਮਾ ਹੈ, ਪਰ ਸਾਡਾ ਰੱਬ ਉਹ ਲੋਕ ਨੇ ਹਨਾ।
ਹੂੰ
ਤੇ ਦੂਜੀ ਗੱਲ ਹੈ ਨਾ ਵੀ ਕਿਤੇ ਨਾ ਕਿਤੇ ਜਦੋਂ ਕਹਿ ਲਓ ਵੀ ਨਾ ਵੀ ਅਸੀਂ ਕਹਿੰਦੇ ਵੀ ਕੁੱਟਮਾਰ ਹੋ ਗਈ, ਹੱਥੋਂ ਪਾਈ ਹੋ ਗਈ, ਤਾਂ ਉਸ ਟਾਈਮ ਤੁਹਾਡੀ ਜਿਹੜੀ ਰੋਜ਼ੀ ਰੋਟੀ ਤੇ ਕੋਈ ਤੁਹਾਨੂੰ ਆ ਕੇ ਤੁਹਾਨੂੰ ਪਰੇਸ਼ਾਨ ਕਰੇ, ਤੁਹਾਨੂੰ ਕੋਈ ਮਿਸਗਾਈਡ ਕਰ ਜਾਵੇ ਨਾ। ਹੁਣ ਉਹੀ ਘਰ ਚੋਂ ਆਪਾਂ ਨੇ ਦੋ ਚਾਰ ਹਜ਼ਾਰ ਪੰਜ ਹਜ਼ਾਰ ਰੁਪਈਆ ਲੈਣਾ ਹੈ ਨਾ, ਉਹ ਕੋਈ ਗਲਤ ਬੰਦਾ ਆ ਕੇ ਲੈ ਗਿਆ ਨਾ, ਆਪਣਾ ਹੱਕ ਖਾ ਗਿਆ, ਆਪਾਂ ਨੂੰ ਕਿੰਨਾ ਗੁੱਸਾ ਲੱਗੂ, ਦੁੱਖ ਲੱਗੂਗਾ ਨਾ ਆਪਾਂ ਨੂੰ।
ਹੂੰ।
ਬਸ ਇਹ ਚੱਕਰ ਆ ਜੀ।
ਤੇ ਜਸਲੀਨ ਨੂੰ ਹੋਰ ਮਹੰਤਾਂ ਤੋਂ, ਹੋਰ ਜਿਹੜੇ ਇਸ ਕਮਿਊਨਿਟੀ ਦੇ ਲੋਕ ਨੇ, ਬਹੁਤ ਖਿਲਾਫ ਬੋਲਦੇ ਨੇ, ਕਿਹੜੀ ਗੱਲ ਤੋਂ?
ਨਹੀਂ ਨਹੀਂ, ਜਸਲੀਨ ਦੇ ਖਿਲਾਫ ਨਹੀਂ ਬੋਲਦੇ।
ਜਸਲੀਨ ਖਿਲਾਫ ਬੋਲਦੀ ਹੈ?
ਨਹੀਂ, ਮੈਂ ਉਹਨਾਂ ਦੇ ਖਿਲਾਫ ਵੀ ਨਹੀਂ ਬੋਲਦੀ ਜੀ।
ਹੂੰ।
ਦੇਖੋ, ਜੇਕਰ ਮੇਰੀ ਕਮਿਊਨਿਟੀ 'ਚ ਕੋਈ ਕੁਛ ਗਲਤ ਕਰੂਗਾ ਤਾਂ ਮੈਂ ਤਾਂ ਉਹਨੂੰ ਕਹਿ ਦਿੰਦੀ ਹਾਂ ਵੀ ਹਾਂ ਬਈ ਇਹ ਗਲਤ ਆ।
ਗਲਤ ਕਰਦੇ ਨੇ?
ਨਹੀਂ, ਮਤਲਬ ਕਿ ਕੋਈ ਗੱਲਬਾਤ ਐਵੇਂ ਦੀ ਹੋ ਜਾਂਦੀ ਆ ਸਾਡੀ ਕੋਈ ਆਪਸੀ ਹੈ ਨਾ, ਕੋਈ ਘਰ ਘਰ ਦੇ ਵਿੱਚ ਬੈਠ ਕੇ ਸਾਡੀ ਆਪਸੀ ਮਹੰਤਾਂ ਦੀ ਕੋਈ ਗੱਲਬਾਤ ਹੁੰਦੀ ਆ ਨਾ, ਉਹਨੂੰ ਲੈ ਕੇ, ਜਿਵੇਂ ਕੋਈ ਚੇਲੇ ਨਾਤੀਆਂ ਨੂੰ ਲੈ ਕੇ ਕੋਈ ਗੱਲਬਾਤ ਹੋ ਜਾਂਦੀ ਆ।
ਹੂੰ।
ਗਲਤ ਕਰਨ ਨੂੰ ਕਿਹੜਾ ਕਿਸੇ ਨੇ ਮਰਡਰ ਕਰ ਦੇਣਾ ਕਿਸੇ ਦਾ।
ਧੱਕਾ ਕਰਦੇ ਨੇ ਮਹੰਤ?
ਨਹੀਂ, ਦੇਖੋ, ਮਹੰਤ ਕਦੇ ਕਿਸੇ ਨਾਲ ਧੱਕਾ ਨਹੀਂ ਕਰਦੇ।
ਹੂੰ।
ਪਤਾ ਕੀ ਹੁੰਦਾ, ਕਈ ਵਾਰ ਮੰਨ ਲਓ ਮੈਂ ਕਿਸੇ ਦੇ ਘਰ ਵਧਾਈ ਲੈਣ ਗਈ, ਕੁਛ ਨਾ ਵਿੱਚ ਇਨਸਾਨ ਹੀ ਕਈ ਇਹੋ ਜਿਹੇ ਆ ਕੇ ਵਿੱਚ ਖੜ ਜਾਂਦੇ ਨੇ ਆ ਕੇ, ਜਿਹੜੇ ਕਹਿੰਦੇ ਨਹੀਂ ਨਹੀਂ ਜ਼ਿਆਦੇ ਆ ਜੀ, ਅਗਲਾ ਦੇਣ ਲਈ ਤਿਆਰ ਆ। ਹੁਣ ਮੈਂ ਕੱਲ ਕਿਸੇ ਦੇ ਘਰ ਵਧਾਈ ਲੈਣ ਚਲੀ ਗਈ, ਉਹ ਕਹਿੰਦੇ ਬਾਬਾ ਜੀ ਆਪਾਂ ਤੁਹਾਨੂੰ ਗਿਆਰਾਂ ਹਜ਼ਾਰ ਬੜਾ ਖੁਸ਼ ਹੋ ਕੇ ਦੇਣਾ ਹਨਾ।
ਹੂੰ।
ਮੈंने ਕਿਹਾ ਗਿਆਰਾਂ ਘੱਟ ਹੈ ਹਨਾ, ਤੁਸੀਂ ਤਾਂ ਮੇਰੇ ਤਕੜੇ ਬੰਦੇ ਹੋ, ਮੈਨੂੰ ਤਾਂ ਵੱਡੇ ਘਰ ਤੋਂ ਵੱਡੀਆਂ ਆਸਾਂ ਹੁੰਦੀਆਂ ਨੇ।
ਹੂੰ।
ਮੈਂ ਕਿਹਾ ਵਿਆਹ 'ਚ ਲੱਖਾਂ ਕਰੋੜਾਂ ਖਰਚਿਆ, ਮੈਂ ਕਿਹਾ ਥੋੜੇ ਜਿਹੇ ਵਧਾ ਕੇ ਦੇ ਦਿਓ ਮੈਨੂੰ। ਕਹਿੰਦੇ ਜੀ ਪੰਦਰਾਂ ਕਰ ਦਈਏ।
ਹੂੰ।
ਮੈਂ ਕਿਹਾ ਨਹੀਂ, ਪੰਦਰਾਂ ਗਿਆਰਾਂ ਨਾਲ ਕੰਮ ਕਰੋ। ਮੈਂ ਕਿਹਾ ਇੱਕੋ ਵਾਰ ਸ਼ਗਨਾਂ ਵਾਲਾ ਕਰ ਦਿਓ। ਕਹਿੰਦੇ ਚੱਲ ਬੋਲੀ ਨਾ, ਅਸੀਂ ਆਪੇ ਲਿਆਵਾਂਗੇ।
ਹੂੰ।
ਚਲੋ ਉਹਨਾਂ ਨੇ ਕਹਿਤਾ, ਉਹਨਾਂ ਨੇ ਕਹਿਤਾ ਵੀ ਇੱਕੀ ਲੈ ਲਓ। ਮੈਂ ਕਿਹਾ ਚੱਲ ਮੈਨੂੰ ਮਨਜ਼ੂਰ ਆ, ਚਲੋ ਪਰਮਾਤਮਾ ਤੁਹਾਨੂੰ ਪੁੱਤ ਦਊਗਾ, ਤੁਹਾਡਾ ਬਿਜ਼ਨਸ ਵਧੂਗਾ, ਮੈਨੂੰ ਹੋਰ ਵੀ ਵਧਾ ਕੇ ਦੇ ਦਿਓ।
ਹੂੰ। ਹੂੰ।
ਤਾਂ ਉਸ ਤੋਂ ਬਾਅਦ ਇੱਕੀ ਲੈਣ ਤੋਂ ਬਾਅਦ ਨਾ ਇੱਕ ਬੰਦਾ ਵਿੱਚ ਆ ਗਿਆ ਕਿ ਇੱਕੀ ਤਾਂ ਤੁਸੀਂ ਜ਼ਿਆਦਾ ਹੀ ਦੇਤਾ ਜੀ ਫਲਾਣਾ। ਉਸ ਬੰਦੇ ਜਿਹਨੇ ਵਧਾਈ ਦਿੱਤੀ ਉਹਨੇ ਨਾਲ ਦੀ ਨਾਲ ਇਹ ਗੱਲ ਕਹੀ ਵੀ ਮੇਰੀ ਖੁਸ਼ੀ ਤੀ, ਮੈਂ ਇੱਕੀ ਛੱਡੋ, ਮੈਂ ਚਾਹੇ ਪੰਜਾਹ ਦੇਵਾਂ ਇਹਨਾਂ ਨੂੰ, ਇਹਨਾਂ ਨੇ ਮੇਰੇ ਤੋਂ ਅੰਦਰ ਵੜ ਕੇ ਲਿੱਤਾ ਨਾ, ਮੇਰਾ ਇਹਨਾਂ ਨੇ ਸਤਿਕਾਰ ਕੀਤਾ, ਮੇਰਾ ਪਿਆਰ ਕੀਤਾ।
ਹੂੰ। ਹੂੰ।
ਬਸ ਕਹਿਣ ਤੋਂ ਬਾਅਦ ਕੁਝ ਭੜਕਾਊ ਲੋਕ ਇਹੋ ਜਿਹੇ ਹੁੰਦੇ ਨੇ ਨਾ, ਜਿਹੜੇ ਕਹਿੰਦੇ ਨੇ ਬਸ ਜਿਹਨਾਂ ਨੂੰ ਉਂਗਲੀ ਕਰਨ ਦੀ ਆਦਤ ਹੁੰਦੀ ਹੈ ਵੀ ਤਾਕਾ ਝਾਕੀ ਕਰਨੇ ਕੀ ਆਦਤ ਹੈ, ਮਜਬੂਰ।
ਮਹੰਤ ਕੀ ਸੋਚ ਕੇ, ਮਹੰਤ ਕੀ ਦੇਖ ਕੇ ਇਕੱਤੀ ਹਜ਼ਾਰ ਇਕਵੰਜਾ ਹਜ਼ਾਰ ਮੰਗਦੇ ਆ?
ਨਹੀਂ, ਐਵੇਂ ਦਾ ਕੁਝ।
ਨਹੀਂ, ਤੁਸੀਂ ਜਦੋਂ ਮੰਨ ਕੇ ਚਲੋ ਵਧਾਈ ਮੰਗਣੀ ਹੁੰਦੀ ਆ, ਕੀ ਸੋਚ ਕੇ, ਕੀ ਦੇਖ ਕੇ ਵਧਾਈ ਮੰਗਦੇ ਆ?
ਦੇਖੋ, ਪਰਮਾਤਮਾ ਨੇ ਇੰਨੀ ਕੁ ਸਹਿਣ ਸ਼ਕਤੀ ਦਿੱਤੀ ਹੁੰਦੀ ਹੈ ਨਾ ਕਿ ਆਪਾਂ ਕਿਸੇ ਇਨਸਾਨ ਨੂੰ ਜੱਜ ਕਰ ਸਕਦੇ ਹਾਂ, ਕਿਉਂਕਿ ਆਪਣਾ ਕੰਮ ਹੀ ਰੋਜ਼ ਦਾ ਇਹ ਆ ਨਾ, ਆਪਾਂ ਨੂੰ ਪਤਾ ਲੱਗ ਜਾਂਦਾ ਵੀ ਇਹ ਇਨਸਾਨ ਆਪਾਂ ਨੂੰ ਇੰਨੇ ਕੁ ਦੇ ਸਕਦੇ ਨੇ ਹਨਾ।
ਹੂੰ। ਹੂੰ। ਹੂੰ।
ਆਪਾਂ ਕਦੇ ਕਿਸੇ ਨਾਲ ਧੱਕਾ ਹੀ ਨਹੀਂ ਕਰਦੇ ਜੀ।
ਹੂੰ।
ਮਹੰਤ ਵੀ ਕਿਹਦੇ ਨਾਲ ਕਦੇ ਕਿਸੇ ਨਾਲ ਧੱਕਾ ਨਹੀਂ ਕਰਨਗੇ, ਉਹ ਪਿਆਰ ਨਾਲ ਹੀ ਹੈ ਨਾ। ਬਸ ਤੁਹਾਨੂੰ ਕਹਿ ਰਹੀ ਹਾਂ ਨਾ ਵੀ ਕੁਝ ਬੰਦੇ ਵਿੱਚ ਆ ਜਾਣਗੇ ਹਨਾ, ਉਹ ਕਹਿਣਗੇ ਜਿਸ ਤੁਹਾਡਾ ਵਿੱਚ ਪੈ ਕੇ ਇੰਨੇ ਕਰਾ ਦੇਣੇ, ਇੰਨੇ ਕਰਾ ਦੇਣੇ, ਬਸ ਇੰਨੇ 'ਚ ਮਾੜੀ ਮੋਟੀ ਗੱਲ ਵਿਗੜ ਜਾਂਦੀ ਆ ਕਹਿ ਲਓ ਤੁਸੀਂ।
ਹੂੰ। ਬਹੁਤ ਸਾਰੇ ਪਿੰਡ ਨੇ ਜਿਨ੍ਹਾਂ ਦੇ ਪਿੰਡਾਂ 'ਚ ਸ਼ਗਨ ਬੰਨੇ ਵੀ ਹੋਏ ਨੇ ਵੀ ਮਹੰਤਾਂ ਨੂੰ ਇੰਨੀ ਪੈਸੇ ਦੇਣੇ ਆ।
ਪਤਾ ਕੀ ਆ, ਕੁਝ ਗਲਤ ਮੇਰੇ ਵੀ ਕਹਿ ਲਓ ਵੀ ਮਹੰਤਾਂ ਨੇ ਕੁਝ ਧੱਕਾ ਕੀਤਾ ਕਈ ਲੋਕਾਂ ਨਾਲ ਜਾ ਕੇ ਹਨਾ, ਵੀ ਨਹੀਂ ਨਹੀਂ ਜੀ ਅਸੀਂ ਤਾਂ ਇੰਨੇ ਹੀ ਲੈਣੇ ਨੇ ਨਾ।
ਹੂੰ।
ਹੁਣ ਅਗਲੇ ਜ਼ਿੱਦ ਦੇ ਪੱਕੇ ਨੇ, ਚਾਹੇ ਉਹ ਬੇਸ਼ੱਕ ਤਕੜੇ ਨੇ, ਉਹ ਕਹਿੰਦੇ ਜੀ ਅਸੀਂ ਨਹੀਂ ਦੇਣਾ ਹੈਗਾ, ਤਾਂ ਫਿਰ ਉੱਥੇ ਕਿਤੇ ਨਾ ਉਹ ਸ਼ਗਨ ਜਿਹੜਾ ਬੰਨ ਦਿੰਦੇ ਨੇ। ਪਰ ਜਿੱਥੇ ਤੱਕ ਮੈਨੂੰ ਲੱਗਦਾ ਨਾ, ਉਹਨਾਂ ਜਿਹੜੇ ਪਿੰਡਾਂ 'ਚ ਬੰਨ ਵੀ ਦਿੰਦੇ ਨੇ ਨਾ ਸ਼ਗਨ, ਫਿਰ ਵੀ ਲੋਕ ਵਧਾ ਘਟਾ ਕੇ ਦੇ ਹੀ ਦਿੰਦੇ ਨੇ ਵਿਚਾਰੇ।
ਹੂੰ।
ਉਹ ਕੋਈ ਐਸਾ ਹੁੰਦਾ, ਦੇਖੋ ਮਹੰਤਾਂ ਨੂੰ ਕੋਈ ਨਹੀਂ ਬੰਨ ਸਕਿਆ, ਪਰਮਾਤਮਾ ਨੇ ਵੀ ਆਪਾਂ ਨੂੰ ਤਾਂ ਖੋਲ ਕੇ ਭੇਜਿਆ ਨਾ।
ਹੂੰ। ਹੂੰ।
ਆਪਾਂ ਤਾਂ ਕਹਿੰਦੇ ਆ ਵੀ ਰੱਬ ਨਾ ਕਰੇ ਕਿਸੇ ਦਾ ਕੋਈ ਕੰਮ ਬੰਨਿਆ ਜਾਵੇ, ਪਰ ਆਪਾਂ ਤਾਂ ਚਾਹੁੰਦੇ ਹਾਂ ਵੀ ਸਭ ਦੇ ਕੰਮ ਚ ਕਾਰ ਚੱਲਣ, ਖੁਸ਼ੀਆਂ ਮਿਲਣ, ਤਰੱਕੀਆਂ ਮਿਲਣ।
ਹੂੰ।
ਆਪਾਂ ਨਹੀਂ ਚਾਹੁੰਦੇ ਹਾਂ ਲੈ ਜਿਹੜੀ ਤੁਸੀਂ ਕਹਿੰਦੇ ਵੀ ਬੰਨਣ ਦੀ ਗੱਲ, ਕਈ ਹੁਣ ਹੋ ਜਾਂਦਾ ਪਿੰਡਾਂ 'ਚ, ਆਪਣੇ ਵੀ ਏਰੀਏ 'ਚ ਹੋ ਜਾਂਦਾ ਹੈ, ਪਰ ਆਪਾਂ ਕਿਤੇ ਨਾ ਕਿਤੇ ਅਗਲੇ ਨਾਲ ਸੋਲਵ ਆਊਟ ਕਰ ਲੈਂਦੇ ਬੈਠ ਕੇ।
ਹੂੰ।
ਪਰ ਬਹੁਤ ਸਾਰੇ ਬਹੁਤ
ਵੀ ਜਾਂ ਕਹਿ ਲਓ ਕਿਤੇ ਫੈਬਰੀਕੇਟ ਆ ਜਾਂਦੇ ਨੇ ਹਨਾ, ਵੀ ਜਿਹੜੇ ਨਕਲੀ ਆ ਜਾਂਦੇ ਨੇ, ਉਹ ਕਿਸੇ ਨਾਲ ਧੱਕਾ ਕਰ ਗਏ, ਉਹਨਾਂ ਨਾਲ ਅਸਲੀ ਮਹੰਤਾਂ ਨਾਲ ਧੱਕਾ ਹੋ ਗਿਆ ਉਹਨਾਂ ਦੇ ਉਹਨਾਂ ਦੇ ਕਰਕੇ, ਇਹ ਵੀ ਹੋ ਜਾਂਦਾ।
ਹੂੰ ਹੂੰ ਨਕਲੀ ਤੇ ਅਸਲੀ ਮਹੰਤ ਦੀ ਪਛਾਣ ਕੌਣ ਕਰੂਗਾ?
ਦੇਖੋ, ਇਹ ਤਾਂ ਇਲਾਕੇ ਵਾਲਿਆਂ ਨੂੰ ਪਤਾ ਹੁੰਦਾ ਹੈ।
ਹੂੰ
ਜਿਵੇਂ ਮੇਰੇ ਵੱਡੇ ਗੁਰੂ ਜੀ ਸੀ, ਮੈਂ ਉਹਨਾਂ ਨਾਲ ਜਾਂਦੀ ਸੀਗੀ ਨਾ।
ਇਲਾਕੇ ਦੇ ਤਾਂ ਚਲੋ ਮੰਨਿਆ ਵੀ ਹੁੰਦੇ ਹੀ ਆ, ਵੀ ਆ ਜਿਵੇਂ ਮੰਨ ਕੇ ਚਲੋ ਸਾਡੇ ਮੋਗੇ ਦੀ ਗੱਲ ਕਰ ਲੈਂਦੇ ਆ ਵੀ ਪੱਕੇ ਨੇ ਵੀ ਆ ਬੋਬੀ ਮਹੰਤ ਹੁਣੀ ਆਉਣਗੇ, ਪਰ ਜਿਹੜੇ ਰੋਡਾਂ ਤੇ, ਬੱਸਾਂ 'ਚ, ਰੇਲਵੇ ਸਟੇਸ਼ਨਾਂ ਤੇ ਮੰਗਦੇ ਆ, ਉਹਨਾਂ ਦੀ ਕੌਣ ਪਛਾਣ ਕਰੂਗਾ?
ਹਾਂਜੀ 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 ਹਾਂਜੀ। ਦੇਖੋ, ਉਹ ਉਹਨਾਂ ਦੇ ਵਿੱਚ ਟਰਾਂਸਜੈਂਡਰਸ ਹੁੰਦੇ ਨੇ, ਜਿਨ੍ਹਾਂ ਨੇ ਆਪਣਾ ਜੈਂਡਰ ਚੇਂਜ ਕਰਾ ਲਿਆ ਨਾ, ਉਹ ਇਹੋ ਜਿਹੇ ਲੋਕ ਵੀ ਉਹਨਾਂ ਦੇ ਵਿੱਚ ਆ ਜਾਂਦੇ ਨੇ ਨਾ।
ਹੂੰ
ਤਾਂ ਇਹਨਾਂ ਦੇ ਵਿੱਚ ਹੁਣ ਆਪਾਂ ਤਾਂ ਕੀ ਕਿਸੇ ਨੂੰ ਕਹਿ ਸਕਦੇ ਹਾਂ ਨਾ, ਕਿਉਂਕਿ ਤੁਹਾਨੂੰ ਦੱਸਿਆ ਵੀ ਸੁਪਰੀਮ ਕੋਰਟ ਨੇ L G B T community ਨੂੰ ਪਰਮਿਸ਼ਨ ਦੇ ਰੱਖੀ ਹੈ ਨਾ, ਲੈ ਵੀ ਜਿਹਦੇ ਵਿੱਚ ਲੈਸਬੀਅਨਸ, ਗੇਜ਼, ਟਰਾਂਸਜੈਂਡਰ ਹਨਾ, ਤੇ ਇਹੋ ਜਿਹੇ ਲੋਕ ਸ਼ਾਮਿਲ ਨੇ ਹਨਾ।
ਹੂੰ ਬਿਲਕੁਲ। ਹੂੰ
ਤੇ ਕਿਹਦੇ ਨਾਲ, ਪਰ ਉਹਦੇ ਵਿੱਚ ਅਦਰਸ ਦਾ ਦਿੱਤਾ ਹੀ ਨਹੀਂ ਹੋਇਆ ਉਹਨਾਂ ਨੇ, ਜਿਹੜੇ ਅਦਰ ਲੋਕ ਦੇ ਨੇ। ਜਿਵੇਂ ਹੁਣ ਮੈਂ ਇੱਕ ਟਰਾਂਸਜੈਂਡਰ ਥੋੜ੍ਹੀ ਹਾਂ, ਮੈਂ ਇੱਕ ਅਦਰ ਜੈਂਡਰ ਦੀ ਹਾਂ।
ਹੂੰ
ਟਰਾਂਸ ਤਾਂ ਮੈਂ ਤਾਂ ਹੋਈ ਨਾ ਜੇ ਮੈਂ ਟਰਾਂਸ ਕਰਾ ਲਾਂ, ਚੇਂਜ ਕਰਾ ਲਾਂ ਆਪਣਾ।
ਬਿਲਕੁਲ ਬਿਲਕੁਲ।
ਜਦੋਂ ਮੈਂ ਹੈ ਹੀ ਅਦਰ ਜੈਂਡਰ ਦੀ ਹਾਂ, ਤਾਂ ਉਹਦੇ 'ਚ ਮੇਰਾ ਤਾਂ ਹੈ ਨਹੀਂ, ਮੇਰਾ ਤਾਂ ਖੁਦ ਦੇ ਆਧਾਰ ਕਾਰਡ ਤੇ ਅਦਰ ਜੈਂਡਰ ਟਰਾਂਸਜੈਂਡਰ ਲਿਖਿਆ ਪਿਆ।
ਹੂੰ ਹੂੰ
ਹਾਲਾਂਕਿ ਮੈਂ ਫਿਰ ਦੂਜੀ ਵਾਰ ਬਣਵਾ ਕੇ ਲੈ ਕੇ ਆਈ, ਨਾਲ ਮੈਂ ਅਦਰ ਕਰਵਾ ਕੇ ਲੈ ਕੇ ਆਈ। ਮੈਂ ਕਿਹਾ ਵੀ ਮੇਰਾ ਅਦਰ ਲਿਖੋ ਜਾਂ ਥਰਡ ਜੈਂਡਰ ਲਿਖ ਦਿਓ, ਵੀ ਤੀਜੀ ਲਿੰਗ ਸ਼੍ਰੇਣੀ, ਜਿਹੜਾ ਮੇਰਾ ਬਣਦਾ ਹੱਕ ਹੈ।
ਹੂੰ ਹੂੰ
ਉੱਥੇ ਕਿਤੇ ਨਾ ਕਿਤੇ ਪ੍ਰੋਬਲਮਸ ਆਉਂਦੀਆਂ ਨੇ ਹਨਾ।
ਮਹੰਤਾਂ ਦੀ ਬਹੁਤ ਪਹੁੰਚ ਹੁੰਦੀ ਹੈ ਫਿਰ।
ਦੇਖੋ, ਪਹੁੰਚ ਤਾਂ ਜੀ ਆਪਾਂ ਨਹੀਂ ਕਹਿ ਸਕਦੇ ਪਹੁੰਚ ਆ, ਪਹੁੰਚ ਉਸ ਵਾਹਿਗੁਰੂ ਦੀ ਆ, ਉਸ ਸੱਚੇ ਪਾਤਸ਼ਾਹ ਦੀ ਆ, ਉਹ ਕਿਰਪਾ ਹੈ ਵਾਹਿਗੁਰੂ ਦਾ, ਨੂਰ ਹੈ ਇੱਕ ਆਪਣੇ ਤੇ ਬਸ।
ਵੀ ਕਹਿੰਦੇ jasleen mahant ਦੇ ਫੋਨ ਤੇ ਹੀ ਕੰਮ ਹੋ ਜਾਂਦੇ ਆ।
ਨਹੀਂ ਨਹੀਂ ਨਹੀਂ, ਆਪਾਂ ਕਹਿੰਦੇ ਨਹੀਂ ਜੀ ਕਦੇ।
ਹਾਂ।
ਆਪਣਾ ਤਾਂ ਸਤਿਕਾਰ ਸਾਰੇ ਇੰਨਾ ਪਿਆਰ ਕਰਦੇ ਨੇ, ਆਪਣੇ ਗੁਰੂਆਂ ਦੀਆਂ, ਪਰਮਾਤਮਾ ਦੀਆਂ ਉਸ ਬਖਸ਼ਿਸ਼ਾਂ ਹੀ ਹੁੰਦੀਆਂ ਨੇ ਜੀ ਇਹ ਸਾਰੀਆਂ।
ਹੂੰ ਏਰੀਆ ਡਿਵਾਈਡ ਹੋ ਜਾਂਦੇ ਨੇ ਵੀ ਇਸ ਏਰੀਏ 'ਚ ਵੰਡਣਾ।
ਬਿਲਕੁਲ ਜੀ ਬਿਲਕੁਲ, ਸਾਰਿਆਂ ਦੀਆਂ ਲੋਕੇਸ਼ਨਸ ਨੇ ਜਿਹੜੀਆਂ ਬਕਾਇਦਾ ਗਲੀ ਵੱਲ ਗਲੀ, ਘਰ ਬਾਏ ਘਰ ਵੰਡਿਆ ਹੁੰਦਾ ਜੀ, ਵੀ ਇੱਥੋਂ ਤੱਕ ਤਾਂ ਤੁਹਾਡਾ, ਇੱਧਰੋਂ ਇੱਧਰ ਤੁਹਾਡਾ, ਇੱਧਰ ਤੁਹਾਡਾ, ਇੱਧਰ ਤੁਹਾਡਾ।
ਹੂੰ ਹੂੰ ਇਹ ਗੁਰੂ ਮਹੰਤ ਹੁੰਦੇ ਨੇ ਤੁਹਾਡੇ ਜਿਹੜੇ ਡਿਵਾਈਡ ਕਰਦੇ ਨੇ।
ਬਿਲਕੁਲ ਜੀ।
ਹੂੰ
ਸਾਡੀ ਬਰਾਦਰੀ ਦੇ ਬਹੁਤ ਰੂਲਸ ਨੇ, ਸਾਡੇ ਬਹੁਤ ਰੂਲਸ ਨੇ ਨਾ। ਸਾਡੇ ਜਿਹੜੇ ਮਹੰਤ ਨੇ ਉਹਨਾਂ ਲਈ ਬਹੁਤ ਨਿਯਮ ਬਣਾ ਕੇ ਚੱਲਦੇ ਨੇ, ਜਿਹੜੇ ਨਿਯਮ ਸਾਡੇ ਗੁਰੂ ਜੀ ਵੱਲੋਂ, ਉਹਨਾਂ ਦੇ ਅੱਗੇ ਵੱਡੇ ਗੁਰੂਆਂ ਵੱਲੋਂ, ਉਹਨਾਂ ਦੇ ਅੱਗੇ ਵੱਡੇ ਗੁਰੂ ਵੱਲੋਂ, ਸਭ ਨੂੰ ਪੀੜ੍ਹੀ ਦਰ ਪੀੜ੍ਹੀ ਪਾਲਣਾ ਕਰਨੀ ਪੈਂਦੀ ਹੈ ਜੀ ਉਹ ਨਿਯਮਾਂ ਦੀ।
ਟਰਾਂਸਜੈਂਡਰ ਦੀ ਗੱਲ ਛੱਡ ਦਿੰਦੇ ਆ, ਮਹੰਤ ਜਿਹੜੇ ਜਿਵੇਂ ਤੁਸੀਂ ਕਹਿੰਦੇ ਹੋ ਵੀ ਰੀਅਲ ਮਹੰਤ 'ਚ ਵੀ ਲੱਗਦਾ ਵੀ ਕਮੀਆਂ ਹੈਗੀਆਂ ਨੇ।
ਨਹੀਂ, ਦੇਖੋ, ਮਹੰਤਾਂ 'ਚ ਨਹੀਂ ਤਾਂ ਮੈਂ ਮੈਂ ਮੇਰੇ ਮੇਰੇ ਲਈ ਮੇਰੀ ਕਮਿਊਨਿਟੀ ਬਹੁਤ ਉੱਚਾ ਦਰਜਾ ਰੱਖਦੀ ਹੈ, ਜਿਹੜੀ ਮੈਨੂੰ ਰੋਟੀ ਦਿੰਦੀ ਆ।
ਹੂੰ
ਜੇ ਮੈਂ ਅੱਜ ਆਪਣੀ ਕਮਿਊਨਿਟੀ 'ਚ ਨੁਕਸ ਕੱਢਣ ਲੱਗ ਗਈ ਨਾ, ਤਾਂ ਮੈਂ ਕਿੱਥੇ ਦੀ ਮਹੰਤ ਹੋਈ ਹੈ ਨਾ।
ਹੂੰ
ਇਹ ਮੇਰੇ ਲਈ ਬਹੁਤ ਮੇਰਾ ਵੀਕ ਪੁਆਇੰਟ ਹੋਊਗਾ ਵੀ ਮੈਂ ਆਪਣੇ ਮਹੰਤਾਂ ਪ੍ਰਤੀ ਕਹਾਂ ਨਹੀਂ, ਮੇਰੇ ਮਹੰਤਾਂ ਦਾ ਬਹੁਤ ਉੱਚਾ ਦਰਜਾ। ਮਾਈਆਂ ਜਿਹੜੀਆਂ ਬਜ਼ੁਰਗ ਨੇ ਸਾਡੇ ਨਾ, ਮੇਰੀਆਂ ਉਹਨਾਂ ਨੂੰ ਮਾਈਆਂ ਦਾ ਇੱਕ ਸ਼ਬਦ ਵਰਤਿਆ ਜਾਂਦਾ ਨਾ ਮਹੰਤਾਂ ਲਈ, ਸਾਡੇ ਦੇ ਵਿੱਚ ਵੀ ਇਹ ਮਾਈਆਂ ਨੇ ਨਾ, ਤਾਂ ਮੈਂ ਤਾਂ ਉਹਨਾਂ ਦੀ ਚਰਨਾਂ ਦੀ ਧੂੜ ਵੀ ਨਹੀਂ ਜੀ ਹੈਗੀ।
ਬਿਲਕੁਲ, ਸਤਿਕਾਰ ਕਰਦੇ ਨੇ ਲੋਕ। ਹੂੰ
ਉਹ ਉਹਨਾਂ ਦਾ ਉੱਚਾ ਅਹੁਦਾ ਹੁੰਦਾ, ਉਹਨਾਂ ਦਾ ਬਹੁਤ ਮਾਣ ਸਤਿਕਾਰ ਬਹੁਤ ਜ਼ਿਆਦਾ। ਮੈਂ ਕਹਿੰਦੀ ਜੀ ਉਹ ਮੇਰੀਆਂ ਕਹਿ ਲਓ ਮੇਰੇ ਸਿਰ ਦਾ ਤਾਜ ਨੇ ਇੱਕ, ਮੈਂ ਉਹਨਾਂ ਦੇ ਚਰਨਾਂ ਦੀ ਧੂੜ ਵੀ ਨਹੀਂ ਬਣ ਸਕਦੀ।
ਹੂੰ ਲੋਕ ਪਿਆਰ ਵੀ ਕਰਦੇ ਨੇ, ਲੋਕ ਦਰਕਾਰ ਵੀ ਦਿੰਦੇ ਨੇ।
ਦੇਖੋ ਜੀ, ਹੁਣ ਸਭ ਤਰ੍ਹਾਂ ਦੀ ਉਂਗਲੀ ਆ, ਪੰਜੇ ਸਭ ਤਰ੍ਹਾਂ ਦੀ ਦੁਨੀਆ, ਪੰਜੇ ਉਂਗਲਾਂ ਇਕਸਾਰ ਨਹੀਂ ਹੋ ਸਕਦੀਆਂ। ਕਈ ਇਹੋ ਜਿਹੇ ਲੋਕ ਵੀ ਨੇ ਜਿਹੜੇ ਆਪਾਂ ਨੂੰ ਕਹਿ ਲਓ ਵੀ ਦੇਖ ਕੇ ਦਰਵਾਜ਼ਾ ਨਹੀਂ ਚੰਗਾ ਸਮਝਦੇ, ਦਰਵਾਜ਼ਾ ਬੰਦ ਕਰ ਲੈਂਦੇ ਨੇ, ਹਨਾ।
ਹੂੰ
ਆਪਾਂ ਫਿਰ ਵੀ ਕਹਿੰਦੇ ਪਰਮਾਤਮਾ ਉਹਨਾਂ ਨੂੰ ਚੜ੍ਹਦੀ ਕਲਾ 'ਚ ਖੁਸ਼ੀਆਂ ਦਈ, ਕਦੇ ਨਾ ਕਦੇ ਉਹਨਾਂ ਦੇ ਦਿਲ 'ਚ ਮੇਰੇ ਪ੍ਰਤੀ ਰਹਿਮ ਆਊਗਾ, ਮੈਨੂੰ ਪਤਾ ਇਸ ਗੱਲ ਦਾ ਯਕੀਨ ਆ, ਮੇਰੇ ਗੁਰੂਆਂ ਨੇ ਗੱਲ ਲਈ ਮੈਨੂੰ ਪੱਕਾ ਕੀਤਾ ਹੋਇਆ।
ਹੂੰ ਹੂੰ ਰੱਬ ਬਹੁਤ ਸੁਣਦਾ ਕਹਿੰਦੀ ਤੁਹਾਡੀ।
ਬਿਲਕੁਲ ਜੀ ਬਿਲਕੁਲ। ਆਪਾਂ ਤਾਂ ਕਹਿਣ ਵਾਲੇ ਵੀ ਆਪਾਂ ਆਪਾਂ ਕੌਣ ਆ ਸੁਣਾਉਣ ਵਾਲੇ, ਹਨਾ। ਉਹ ਵਾਹਿਗੁਰੂ ਦੇ ਨਿਜ਼ਮ ਨੇ ਜੀ, ਜਿਵੇਂ ਪੁਰਾਤਨ ਧਰਮ ਤੋਂ ਚੱਲਦਾ ਆ, ਹਨਾ, ਵੀ ਇਹ ਕਹਿ ਲਓ ਵੀ ਆਪਾਂ ਪੀੜ੍ਹੀ ਦਰ ਪੀੜ੍ਹੀ ਚੱਲਦੀਆਂ ਆਈਆਂ, ਹਨਾ, ਮਹੰਤਾਂ ਦੀਆਂ।
ਹੂੰ
ਕੋਈ ਅੱਜ ਪਹਿਲੀ ਵਧਾਈ ਅਸੀਂ ਮੰਗਣ ਨਹੀਂ ਜਾ ਰਹੇ, ਮੇਰੇ ਗੁਰੂਆਂ ਨੇ ਨਹੀਂ ਕੋਈ ਪਹਿਲੀ ਵਧਾਈ ਮੰਗੀ, ਉਹਨਾਂ ਤੋਂ ਵੀ ਵੱਡੇ ਗੁਰੂ, ਉਹ ਤੋਂ ਵੀ ਵੱਡੇ ਜਿਹੜੀਆਂ ਪੀੜ੍ਹੀ ਦਰ ਪੀੜ੍ਹੀ ਚੱਲਦੀਆਂ ਆ ਰਹੀਆਂ ਰਵਾਇਤਾਂ ਨੇ।
ਹੂੰ ਬਿਲਕੁਲ।
ਦੇਖੋ ਜਦੋਂ ਰਾਮਚੰਦਰ ਜੀ, ਸ਼੍ਰੀ ਰਾਮ ਜੀ ਆਪਣੇ ਜੰਗਲ ਦੇ ਵਿੱਚ ਬਨਵਾਸ ਕੱਟਣ ਲਈ ਜਾ ਰਹੇ ਸੀ ਨਾ, ਤਾਂ ਉਹਨਾਂ ਪਿੱਛੇ ਹਜ਼ਾਰਾਂ ਲੋਕਾਂ ਦੀ ਭੀੜ ਚਲੀ ਗਈ।
ਹੂੰ ਹੂੰ
ਕਹਿੰਦੇ ਜਦੋਂ ਉਹ ਜੰਗਲ ਦੇ ਵਿੱਚ ਐਂਟਰ ਹੋਣ ਲੱਗੇ, ਉਹ ਕਹਿੰਦੇ ਨਰ ਤੇ ਨਾਰੀਆਂ ਵਾਪਸ ਜਾਓ।
ਹੂੰ
ਹੁਣ ਨਰ ਸੀਗੇ ਬੰਦੇ, ਨਾਰੀਆਂ ਸੀ ਔਰਤਾਂ, ਉਹ ਵਾਪਸ ਚਲੀਆਂ ਗਈਆਂ ਤੇ ਪਿੱਛੇ ਬਚ ਗਏ ਸਾਡੇ ਵਰਗੇ ਲੋਕ ਮਹੰਤ।
ਹੂੰ
ਤੇ ਉਹ ਜਦੋਂ ਚੌਦਾਂ ਸਾਲਾਂ ਬਾਅਦ ਬਨਵਾਸ ਕੱਟ ਕੇ ਵਾਪਸ ਆਏ, ਉਹ ਕਹਿੰਦੇ ਵੀ ਭਗਤ ਜੀ ਤੁਸੀਂ ਬੈਠੇ ਹੋ ਇੱਥੇ। ਉਹ ਕਹਿੰਦੇ ਬਾਬਾ ਜੀ ਵੀ ਅਸੀਂ ਤਾਂ ਤਾਂ ਬੈਠੇ ਹਾਂ ਵੀ ਤੁਸੀਂ ਜਾਂਦੇ ਹੋ ਸਾਨੂੰ ਕਹਿ ਗਏ ਵੀ ਤੁਸੀਂ ਨਰ ਤੇ ਨਾਰੀਆਂ ਜਾਓ, ਵੀ ਅਸੀਂ ਤਾਂ ਨਾ ਨਰ ਸੀ ਨਾ ਨਾਰੀਆਂ, ਸਾਨੂੰ ਤੁਸੀਂ ਸੰਦੇਸ਼ ਹੀ ਨਹੀਂ ਦਿੱਤਾ, ਕੋਈ ਆਰਡਰ ਹੀ ਨਹੀਂ ਕੀਤਾ।
ਹੂੰ
ਉਹ ਕਹਿੰਦੇ ਫਿਰ ਤੁਸੀਂ ਚੌਦਾਂ ਸਾਲ ਕਿਵੇਂ ਕੱਟੇ? ਉਹ ਕਹਿੰਦੇ ਜੀ ਆਹ ਪੱਤੇ ਖਾ ਲਏ ਦਰਖਤਾਂ ਦੇ, ਕਹਿੰਦੇ ਫਰੂਟ ਲੱਗਿਆ ਨਾ ਤੇ ਫਲ ਲੱਗਿਆ ਸੀ ਉਹ ਖਾ ਲਿਆ, ਤੇ ਕਹਿੰਦੇ ਕਹਿੰਦੇ ਜਦੋਂ ਪੱਤੇ ਵੀ ਝੜ ਗਏ ਫਿਰ ਇਹ ਦਰਖਤਾਂ ਦੀ ਛਿੱਲ ਉਤਾਰ ਉਤਾਰ ਖਾ ਗਏ ਅਸੀਂ, ਹਨਾ।
ਹੂੰ ਹੂੰ
ਕਹਿੰਦੇ ਜਦੋਂ ਮੀਂਹ ਪੈਂਦਾ ਸੀ ਪਾਣੀ ਪੀਤਾ, ਬਹੁਤ ਗਰੀਬੀ ਅਮੀਰੀ ਜੋ ਵੀ ਕੱਟਿਆ, ਕਹਿੰਦੇ ਇੱਥੇ ਹੀ ਕੱਟਿਆ, ਤਨ ਦੇ ਕੱਪੜੇ ਵੀ ਪਾੜ ਗਏ ਚੌਦਾਂ ਸਾਲਾਂ 'ਚ ਤਾਂ, ਹਨਾ।
ਹੂੰ
ਕਹਿੰਦੇ ਫਿਰ ਫਿਰ ਰਾਮ ਜੀ ਨੇ ਕਹਿਤਾ ਵੀ ਅੱਜ ਤੋਂ ਬਾਅਦ ਕਿਸੇ ਘਰ ਖੁਸ਼ੀ ਹੋਊਗੀ, ਪਹਿਲਾਂ ਤੁਹਾਡਾ ਪੈਰ ਪਊਗਾ ਉੱਥੇ। ਕੋਈ ਖੁਸ਼ੀ ਵਾਲਾ ਕੰਮ, ਕੋਈ ਚੰਗਾ ਕੰਮ ਹੋਊਗਾ ਨਾ, ਸਭ ਤੋਂ ਪਹਿਲਾਂ ਤੁਹਾਡਾ ਹੀ ਪੈਰ ਰੱਖਿਆ ਜਾਣਾ ਉੱਥੇ।
jasleen mahant ਕੰਟਰੋਵਰਸੀ 'ਚ ਕਿਉਂ ਆਉਣਾ ਚਾਹੁੰਦੇ ਨੇ?
ਮੈਂ ਤਾਂ ਦੇਖੋ ਜੀ ਕੰਟਰੋਵਰਸੀ, ਦੇਖੋ ਮੇਰੇ ਮੈਂ ਮੈਂ ਤਾਂ ਲੋਕਾਂ ਨੂੰ ਜਗਾਉਣਾ ਚਾਹੁੰਦੀ ਹਾਂ ਨਾ। ਮੈਂ ਇਲੈਕਸ਼ਨ ਲੜੀ, ਮੇਰਾ ਇਲੈਕਸ਼ਨ ਤੇ ਜਿੱਤਣ ਦਾ ਤੇ ਹਾਰਨ ਦਾ ਕੋਈ ਮਕਸਦ ਨਹੀਂ ਸੀ ਵੀ ਮੈਂ ਜਿੱਤੂੰਗੀ ਜਾਂ ਹਾਰੂੰਗੀ।
ਹੂੰ ਹੂੰ
ਮੇਰਾ ਇੱਕ ਫਰਜ਼ ਸੀ ਵੀ ਐਮ ਐਲ ਏ ਦੀ ਇਲੈਕਸ਼ਨ ਲੜਨਾ। ਹੁਣ ਮੇਰੇ ਨਾਲ ਐਮ ਐਲ ਏ ਦੀ ਇਲੈਕਸ਼ਨ 'ਚ ਨਾ ਸਤਾਹਠ ਜਾਣੇ ਖੜੇ ਸੀ, ਅਠਾਹਠ ਜਾਣੇ, ਸਤਾਹਠ ਉਹ, ਅਠਾਹਠਵੀਂ ਮੈਂ, ਸਤਾਹਠ ਸੀਗੇ ਮੇਲ ਔਰ ਫੀਮੇਲ, ਅਠਾਹਠਵੀਂ ਮੈਂ ਅਦਰ ਜੈਂਡਰ ਦੀ, ਮੈਂ ਪਹਿਲੀ ਸੀ ਨਾ ਉਹਨਾਂ ਦੇ ਵਿੱਚ।
ਹੂੰ ਹੂੰ ਹੂੰ
ਉਹ ਵੀ ਸਭ ਤੋਂ ਵੱਡੀ ਗੱਲ, ਪੂਰੇ ਪੰਜਾਬ 'ਚ ਕਿੰਨੇ ਲੋਕਾਂ ਨੇ, ਪੰਦਰਾਂ ਹਜ਼ਾਰ ਤੋਂ ਵੱਧ ਲੋਕਾਂ ਨੇ ਫਾਰਮ ਫਿਲ ਕੀਤਾ ਸੀ ਐਮ ਐਲ ਏ ਦੀ ਇਲੈਕਸ਼ਨ ਦਾ।
ਹੂੰ
ਪੰਦਰਾਂ ਹਜ਼ਾਰ ਲੋਕਾਂ ਨੇ ਫਾਰਮ ਫਿਲ ਕੀਤਾ, ਜਿਹਦੇ ਵਿੱਚੋਂ ਮੇਰੇ ਖਿਆਲ ਨਾਲ ਦਸ ਕੁ ਨੌ ਦਸ ਹਜ਼ਾਰ ਫਾਰਮ ਜਿਹੜਾ ਸੀ ਉਹ ਉਹਨਾਂ ਨੇ ਸਵੀਕਾਰ ਕੀਤਾ ਤੇ ਚੋਣ ਕਮਿਸ਼ਨਰ ਸਾਹਿਬ ਨੇ, ਜਿਹਦੇ ਵਿੱਚ ਮੈਂ ਇਕੱਲੀ ਸੀ ਜਿਹਨੇ ਐਮ ਐਲ ਏ ਦੀ ਇਲੈਕਸ਼ਨ ਲੜੀ।
ਹੂੰ ਹੂੰ
ਦੇਖੋ
ਹੂੰ
ਮੈਂ ਕੁਛ ਕਰਨ, ਕਹਿੰਦੇ ਮੈਂ ਕੁਛ ਕਰਨਾ ਚਾਹੁੰਦੀ ਹਾਂ ਨਾ, ਮੈਂ ਇਸ ਕਰਕੇ ਹਾਂ ਲੈ ਮੈਂ ਤਾਂ ਹਮੇਸ਼ਾ ਜਗਾਉਣਾ ਚਾਹੁੰਦੀ ਹਾਂ ਲੋਕਾਂ ਨੂੰ, ਮੈਂ ਤਾਂ ਦੱਸਣਾ ਚਾਹੁੰਦੀ ਹਾਂ ਨਾ ਵੀ ਵੀ ਇਹ ਮੰਤਰੀਆਂ ਨੇ ਸਾਨੂੰ ਕੁਛ ਨਹੀਂ ਦੇਣਾ, ਇਹਨਾਂ ਨੇ ਸਾਨੂੰ ਦਿੱਤਾ ਹੀ ਨਹੀਂ ਕੁਛ।
ਹੂੰ ਬਹੁਤ ਸ਼ੁਕਰੀਆ ਸਾਡੇ ਸਟੂਡੀਓ 'ਚ ਆਉਣ ਲਈ ਤੁਹਾਡਾ, ਤੇ ਸਟੂਡੀਓ 'ਚ ਆਏ, ਸਾਡਾ ਸਾਡੇ ਨਾਲ ਉਹ ਗੱਲਾਂ ਸਾਂਝੀਆਂ ਕੀਤੀਆਂ ਜਿਹੜੀਆਂ ਆਮ ਲੋਕਾਂ ਦੇ ਅੰਦਰ ਜਿਹੜਾ ਵਹਿਮ ਹੀ ਬਣਿਆ ਹੋਇਆ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਵੀ,
ਬਹੁਤ ਸ਼ੁਕਰੀਆ ਤੁਹਾਡਾ, ਬਹੁਤ Thank you.
ਧੰਨਵਾਦ ਜੀ।